ਮਾਂ ਦਾ ਬਿਹੇਵੀਅਰ ਹੋਏਗਾ ਘਰ ਦੇ ਵਿੱਚ, ਆਪ- ਉਹ ਚਾਹੇ ਆਪਣੇ ਵਾਈਫ ਦੇ ਨਾਲ ਹੋਵੇ, ਆਪਣੇ ਉਹਦੇ ਪਿਤਾ ਦੇ ਨਾਲ ਹੋਵੇ, ਚਾਹੇ ਮਤਲਬ ਆਪਣੀ ਸੱਸ ਦੇ ਨਾਲ ਹੋਵੇ, ਆਪਣੇ ਸਹੁਰੇ ਦੇ ਨਾਲ ਹੋਵੇ, ਆਪਣੇ ਪਰਿਵਾਰ ਦੇ ਕਿਸੇ ਵੀ ਮੈਂਬਰ ਦੇ ਨਾਲ ਹੋਵੇ, ਜਿਹੜਾ ਇੱਕ ਮਾਂ ਦਾ ਜਿਹੜਾ ਮਤਲਬ ਘਰ ਦੇ ਵਿੱਚ ਜਿਹੜਾ ਇੱਕ ਲੇਡੀਜ਼ ਦਾ ਬਿਹੇਵੀਅਰ ਹੁੰਦਾ ਬੱਚੇ ਦੇ ਲਈ, ਅਸੀਂ ਉਹ ਕੀ ਹੁੰਦੀ ਹੈ, ਇੱਕ ਰੋਲ ਮਾਡਲ ਦਾ ਕੰਮ ਕਰਦੀ ਹੈ ਇੱਕ ਮਾਂ। ਅਗਰ ਇੱਕ ਮਾਂ ਚੰਗੀ ਪ੍ਰਾਰਥਨਾ ਕਰਨ ਵਾਲੀ ਆ, ਪਰਮੇਸ਼ਰ ਦਾ ਭੈ ਮੰਨਣ ਵਾਲੀ ਆ, ਬਾਈਬਲ ਪੜ੍ਹਨ ਵਾਲੀ ਆ, ਸੰਗਤੀ ਵਿੱਚ ਜਾਣ ਵਾਲੀ ਆ, ਹੈਨਾ, ਤਾਂ ਫਿਰ ਬੱਚਾ ਵੀ ਉਦਾਂ ਦਾ ਹੀ ਹੋਏਗਾ। ਅਗਰ ਇੱਕ ਮਾਂ ਬੁਰੇ ਕੰਮ ਕਰਦੀ ਆ, ਮਾਂ ਘਰੇ ਨਹੀਂ ਟਿਕਦੀ, ਉਹ ਹਮੇਸ਼ਾ ਬਾਹਰ ਰਹਿੰਦੀ ਆ ਬਾਜ਼ਾਰ ਦੇ ਵਿੱਚ, ਕਦੇ ਉੱਧਰ ਕਦੇ ਕਿਸੇ ਦੇ ਘਰੇ ਜੋ ਚੁਗਲੀ ਕਰਦੀ ਆ, ਤਾਂ ਜੇ ਮਤਲਬ ਉਹ ਕੋਈ ਗਲਤ ਕੰਮ ਕਰਦੀ ਆ, ਹਨਾ, ਘਰੇ ਸਫਾਈ ਨਹੀਂ ਰੱਖਦੀ ਆ, ਜਾਂ ਹੋਰ ਬਹੁਤ ਸਾਰੀਆਂ ਗੱਲਾਂ ਮਤਲਬ ਜਿਹੜੀਆਂ ਕਰਦੀ ਆ, ਹਨਾ, ਇੱਕ ਬੱਚਾ ਹਮੇਸ਼ਾ, ਇੱਕ ਜਿਹੜੀ ਬੇਟੀ ਆ, ਹਨਾ, ਉਹ ਆਪਣੀ ਮਾਂ ਨੂੰ ਦੇਖ ਕੇ ਹੀ ਗੱਲਾਂ ਨੂੰ ਸਿੱਖਦੀ ਆ। ਅਗਰ ਇੱਕ ਮਾਂ ਅੱਛੀ ਆ ਤਾਂ ਉਹਦੀ ਬੇਟਾ, ਉਹਦਾ ਬੱਚਾ ਵੀ ਕੀ ਹੋਊਗਾ? ਅੱਛਾ ਹੋਊਗਾ, ਕਿਉਂਕਿ ਫਾਦਰ ਹਮੇਸ਼ਾ ਬਾਹਰ ਰਹਿੰਦਾ, ਪਿਤਾ ਹਮੇਸ਼ਾ ਕੀ ਰਹਿੰਦਾ? ਬਾਹਰ ਰਹਿੰਦਾ। ਮਾਂ ਚੌਵੀ ਆਵਰਸ, ਹਨਾ, ਚੌਵੀ ਘੰਟੇ ਬੱਚੇ ਦੇ ਕੋਲ ਹੁੰਦੀ ਆ, ਹਨਾ। ਉਹ ਹਰ ਇੱਕ ਚੰਗੀ ਮਾੜੀ ਗੱਲ ਸਭ ਤੋਂ ਪਹਿਲਾਂ ਕਿਹਦੇ ਕੋਲੋਂ ਸਿੱਖਦਾ? ਆਪਣੀ ਮਾਂ ਦੇ ਕੋਲੋਂ ਹੀ ਸਿੱਖਦਾ। ਇਸ ਕਰਕੇ ਜਿਹੜੀ ਪਰ ਜਿਹੜੀ ਇਸਤਰੀ, ਜਿਹੜੀ ਔਰਤ ਹੈ ਨਾ, ਜਿਹੜੀ ਲੇਡੀਜ਼ ਦਾ ਬਿਹੇਵੀਅਰ ਆਪਣੇ ਬੱਚਿਆਂ ਦੇ ਸਾਹਮਣੇ, ਅਗਰ ਉਹ ਆਪਣੇ ਬੱਚਿਆਂ ਦੇ ਸਾਹਮਣੇ ਆਪਣੇ ਆਪਣੇ ਹਸਬੰਡ ਦੀ ਇੱਜ਼ਤ ਨਹੀਂ ਕਰਦੇ, ਹਨਾ, ਉਹਨਾਂ ਨੂੰ ਗਾਲੀ ਗਲੋਚ ਕਰਦੇ ਆ, ਉਹਨਾਂ ਦਾ ਕਹਿਣਾ ਨਹੀਂ ਮੰਨਦੇ, ਜਾਂ ਉਹਨਾਂ ਦੇ ਲਈ ਮਤਲਬ ਉਹਨਾਂ ਨੂੰ ਖਾਣਾ ਨਹੀਂ ਬਣਾ ਕੇ ਦੇਣਾ, ਉਹਨਾਂ ਦੇ ਲਈ ਕੁਝ ਕਰਨਾ ਨਹੀਂ, ਔਰ ਘਰੇ ਮਤਲਬ ਇਦਾਂ ਹੀ ਚੌਵੀ ਘੰਟੇ ਦਸ ਵਜੇ ਸਵੇਰ ਉੱਠਣਾ, ਹਨਾ, ਸਫਾਈ ਨਾ ਕਰਨੀ, ਘਰੇ ਸਾਰਾ ਕੁਝ ਇਦਾਂ ਹੀ ਪਿਆ ਰਹਿਣਾ, ਔਰ ਘਰੇ ਮਤਲਬ ਰਿਸ਼ਤੇਦਾਰਾਂ ਨੇ ਆਉਣਾ, ਉਹਨਾਂ ਦੇ ਨਾਲ ਚੰਗਾ ਬਿਹੇਵੀਅਰ ਨਾ ਕਰਨਾ, ਮਤਲਬ ਬੱਚਿਆਂ ਦੇ ਸਾਹਮਣੇ ਮਤਲਬ ਉਹਨਾਂ ਦੀ ਦਾਦੀ ਦੇ ਨਾਲ ਗੰਦਾ ਬਿਹੇਵੀਅਰ ਕਰਨਾ, ਬੱਚਿਆਂ ਦੇ ਸਾਹਮਣੇ ਉਹਦੇ ਉਹਨਾਂ ਦੇ ਦਾਦੇ ਦੇ ਨਾਲ ਮਤਲਬ ਬੈਡ ਬਿਹੇਵੀਅਰ ਕਰਨਾ, ਗਲਤ ਬਿਹੇਵੀਅਰ ਕਰਨਾ, ਇਹ ਸਾਰੀਆਂ ਗੱਲਾਂ ਇੱਕ ਬੱਚਾ ਕੀ ਕਰਦਾ? ਨੋਟ ਕਰਦਾ। ਉਹ ਉਹਦਾ ਬੱਚਾ ਜਦੋਂ ਛੋਟਾ ਹੁੰਦਾ, ਉਹਦਾ ਜਿਹੜਾ ਮਾਈਂਡ ਹੁੰਦਾ ਇੱਕ ਸਫੇਦ ਕਾਗਜ਼ ਦੀ ਤਰ੍ਹਾਂ ਹੁੰਦਾ, ਉਹ ਕੁਝ ਨਹੀਂ ਜਾਣਦਾ ਹੁੰਦਾ, ਹਨਾ। ਪਰ ਉਹ ਜਿੱਦਾਂ ਜਿੱਦਾਂ ਉਹ ਜਿਸ ਜਿਸ ਤਰ੍ਹਾਂ ਉਹਦੀ ਮਾਂ ਕਿਸੇ ਨੂੰ ਜੀ ਕਹਿ ਕੇ ਬੁਲਾਉਂਦੀ ਹੈ ਤਾਂ ਉਹ ਜੀ ਕਹਿਣਾ ਸਿੱਖੇਗਾ, ਪਰ ਜੋ ਕਹਿੰਦੇ ਨੀ ਤਾਂ ਫਿਰ ਉਹ ਨੀ ਕਹਿਣਾ ਸਿੱਖੇਗਾ, ਹਨਾ। ਅੱਜ ਕੱਲ੍ਹ ਬਹੁਤ ਸਾਰੇ ਜਦੋਂ ਘਰਾਂ ਦੇ ਵਿੱਚ ਜਾਂਦੇ ਆ ਨਾ, ਬੱਚਿਆਂ ਦਾ ਇੰਨਾ ਕੁ ਜ਼ਿਆਦਾ ਬੁਰਾ ਹਾਲ ਆ ਕਿ ਮੈਂ ਸੋਚਦੀ ਹਾਂ ਕਿ ਸ਼ਾਇਦ ਉਹਨਾਂ ਦੇ ਮੰਮੀ ਹੋਣਾਂ ਦਾ ਬਿਹੇਵੀਅਰ ਇਦਾਂ ਦਾ ਰਿਹਾ, ਤਾਂ ਕਰਕੇ ਉਹੀ ਜਿਹੜਾ ਅਸਰ ਆ ਸਾਰਾ ਬੱਚਿਆਂ ਦੇ ਉੱਤੇ ਪੈ ਜਾਂਦਾ। ਅਗਰ ਤੁਸੀਂ ਆਪਣੇ ਬੱਚਿਆਂ ਨੂੰ, ਹਨਾ, ਚੰਗਾ ਮਾਹੌਲ ਦਿੰਦੇ ਹੋ ਨਾ, ਅਗਰ ਤੁਸੀਂ ਆਪਣੇ ਬੱਚਿਆਂ ਦੇ ਸਾਹਮਣੇ ਚੰਗਾ ਬੋਲਦੇ ਹੋ, ਚੰਗਾ ਕਰਦੇ ਹੋ, ਚੰਗਾ ਉਹਨਾਂ ਨੂੰ ਉਹਨਾਂ ਦੇ ਸਾਹਮਣੇ ਆਪਣੇ ਆਪ ਨੂੰ ਚੰਗਾ ਪੇਸ਼ ਕਰਦੇ ਹੋ, ਤਾਂ ਤੁਹਾਡੇ ਬੱਚੇ ਵੀ ਇੱਕ ਦਿਨ ਤੁਹਾਡਾ ਆਦਰ ਕਰਨਗੇ। ਤੁਹਾਨੂੰ ਪਤਾ ਕਈ ਬੱਚੇ ਕਹਿੰਦੇ ਆ, ਉਹ ਮੇਰੀ ਮੰਮੀ ਹੋਣੀ ਸੀਗੀ, ਉਹ ਮੇਰਾ ਪਾਪਾ ਹੋਣਾ ਚਾਹੀਦਾ ਸੀਗਾ। ਕਿਉਂ ਕਹਿੰਦੇ ਆ? ਵੀ ਕਿਤੇ ਨਾ ਕਿਤੇ ਸਾਡੇ 'ਚ ਕਮੀ ਆ, ਅਸੀਂ ਉਹਨਾਂ ਨੂੰ ਉੱਧਰ ਮਤਲਬ ਪਿਆਰ ਜਾਂ ਉਹਨਾਂ ਉਹਨਾਂ ਉੱਧਰ ਉਹਨਾਂ ਨੂੰ ਕੁਝ ਦੇ ਨਹੀਂ ਪਾਏ, ਜਿਸ ਦਾ ਕਰਕੇ ਉਹ ਸਾਡੇ ਤੋਂ ਕੀ ਨੇ? ਨਿਰਾਸ਼ ਨੇ। ਬੱਚੇ ਸਾਡੇ ਤੋਂ ਕੀ ਹੋ ਜਾਂਦੇ ਨੇ? ਨਿਰਾਸ਼ ਹੋ ਜਾਂਦੇ ਵੀ ਮੈਂ ਇਹ ਮੇਰੇ ਮਾਤਾ ਪਿਤਾ ਨਹੀਂ ਹੋਣੇ ਚਾਹੀਦੇ ਸੀ, ਮੈਂ ਇਸ ਘਰ 'ਚ ਜਨਮ ਲੈਣਾ ਨਹੀਂ ਚਾਹੀਦਾ ਸੀ, ਮੇਰੇ ਉਹ ਮੰਮੀ ਡੈਡੀ ਹੋਣੇ ਚਾਹੀਦੇ ਸੀ, ਮੈਂ ਉਸ ਘਰ 'ਚ ਜਨਮ ਲੈਣਾ ਚਾਹੀਦਾ ਸੀਗਾ। ਇਹ ਸਾਰਾ ਕਾਹਦਾ ਕਰਕੇ ਕਹਿੰਦੇ ਆ ਪਤਾ? ਉਹ ਸਿਰਫ ਸਾਡੀ ਵਜ੍ਹਾ ਦਾ ਕਰਕੇ।
ਸਾਡੇ ਕਰਕੇ ਕਹਿੰਦੇ। ਅਗਰ ਜੇ ਅਸੀਂ ਉਹਨਾਂ ਨੂੰ ਚੰਗਾ, ਉਹਨਾਂ ਦੇ ਸਾਹਮਣੇ ਆਪਣੇ ਆਪ ਨੂੰ ਵਧੀਆ ਪੇਸ਼ ਕੀਤਾ ਹੁੰਦਾ, ਆਪਣੇ ਆਪ ਨੂੰ ਵਧੀਆ ਕਰਕੇ ਉਹਨਾਂ ਨੂੰ ਦਿਖਾਇਆ ਹੁੰਦਾ ਵੀ ਨਹੀਂ, ਹਨਾ, ਉਹ ਇੱਕ ਦਿਨ ਇਦਾਂ ਕਹਿਣੇ ਚਾਹੀਦੇ ਸੀ ਕਿ ਮੇਰੀ ਮੰਮੀ ਵਰਗਾ ਔਰ ਮੇਰੇ ਫਾਦਰ ਸਾਹਿਬ ਵਰਗਾ ਕੋਈ ਵੀ ਹੈਗਾ ਨਹੀਂ ਆ। ਉਹ ਇਹ ਕਹਿਣੇ ਚਾਹੀਦੇ ਆ। ਅੱਜ ਤੁਹਾਡੇ ਬੱਚੇ, ਉਹਨਾਂ ਨੂੰ ਇਹੋ ਜਿਹਾ ਆਪਣੀ ਲਾਈਫ ਦਾ ਪੇਸ਼ਕਸ਼ ਦਿਓ, ਇਹੋ ਜਿਹਾ ਉਹਨਾਂ ਦੇ ਸਾਹਮਣੇ ਤੁਸੀਂ ਰੋਲ ਮਾਡਲ ਬਣੋ ਕਿ ਉਹ ਐ ਵਿਸ਼ ਕਰਨ ਕਿ ਹੇ ਪਰਮੇਸ਼ਵਰ, ਮੇਰਾ ਹਸਬੰਡ ਹੈ ਜਿਹੜਾ ਉਹ ਮੇਰੇ ਡੈਡੀ ਵਰਗਾ ਹੋਣਾ ਚਾਹੀਦਾ, ਕਿਉਂਕਿ ਮੇਰੇ ਡੈਡੀ ਮੇਰੀ ਮੰਮੀ ਨੂੰ ਬਹੁਤ ਰਿਸਪੈਕਟ ਕਰਦੇ ਆ, ਹਨਾ। ਮੇਰੇ ਡੈਡੀ ਮੇਰੀ ਮੰਮੀ ਨੂੰ ਬਹੁਤ ਪਿਆਰ ਕਰਦੇ ਆ। ਮੇਰੇ ਡੈਡੀ ਮੇਰੀ ਮੰਮੀ ਦਾ ਬਹੁਤ ਧਿਆਨ ਰੱਖਦੇ ਆ, ਹਨਾ। ਸਾਡੇ ਘਰ ਦੇ ਵਿੱਚ ਮੇਰੀ ਮੰਮੀ ਨੂੰ ਕੀ ਮਿਲਦੀ ਆ? ਇੱਜ਼ਤ ਮਿਲਦੀ ਆ, ਹਨਾ। ਇਦਾਂ ਹੋਣਾ ਚਾਹੀਦਾ। ਤੇ ਇੱਕ ਬੇਟੀ ਦੇ ਨੂੰ ਕਹਾਂ ਜੇ ਤਾਂ ਬੇਟੀ ਵੀ ਇਦਾਂ ਸੋਚਣਾ ਚਾਹੀਦੀ ਹੈ ਕਿ ਮੇਰਾ ਜੇ ਬੇਟਾ ਵੀ ਇਦਾਂ ਸੋਚਣਾ ਚਾਹੀਦਾ ਕਿ ਮੇਰੀ ਜਿਹੜੀ ਵਾਈਫ ਹੋਵੇ, ਮੇਰੀ ਜਿਹੜੀ ਪਤਨੀ ਹੋਵੇ, ਕਿਹਦੇ ਵਰਗੀ ਹੋਣੀ ਚਾਹੀਦੀ ਆ? ਮੇਰੀ ਮੰਮੀ ਵਰਗੀ ਹੋਣੀ ਚਾਹੀਦੀ ਆ, ਕਿਉਂਕਿ ਮੇਰੀ ਮੰਮੀ ਹਮੇਸ਼ਾ ਘਰੇ ਸ਼ਾਂਤੀ ਬਣਾ ਕੇ ਰੱਖਦੇ ਆ, ਕਦੇ ਲੜਾਈ ਝਗੜਾ ਨਹੀਂ ਪੈਣ ਦਿੰਦੇ। ਥੋੜੀ ਜਿਹੀ ਗੱਲ ਹੁੰਦੀ ਆ, ਉਸ ਨੂੰ ਮਤਲਬ ਕੀ ਕਰਦੇ ਆ, ਹਮੇਸ਼ਾ ਸ਼ਾਂਤੀ ਘਰ ਦੇ ਵਿੱਚ ਬਣਾਉਣ ਦੇ ਵਿੱਚ ਕੀ ਰੱਖਦੇ ਆ, ਬਹੁਤ ਵੱਡਾ ਰੋਲ ਰੱਖਦੇ ਆ, ਹਨਾ। ਹਮੇਸ਼ਾ ਜੇ ਕੋਈ ਮਾੜੀ ਜਿਹੀ ਵੀ ਗੱਲ ਹੁੰਦੀ ਆ, ਉਸ ਨੂੰ ਬਹੁਤ ਸਾਰੀਆਂ ਗੱਲਾਂ ਦੇ ਨਾਲ ਕੀ ਕਰ ਲੈਂਦੇ ਆ, ਪ੍ਰਾਰਥਨਾਵਾਂ ਦੇ ਨਾਲ, ਮੁਸ਼ਕਿਲ ਹਾਲਾਤਾਂ ਦੇ ਵਿੱਚ ਪ੍ਰਾਰਥਨਾਵਾਂ ਦੇ ਨਾਲ ਮੇਰੀ ਮੰਮੀ ਕੀ ਕਰਦੀ ਆ, ਸਾਰੀਆਂ ਸਿਚੁਏਸ਼ਨਾਂ ਨੂੰ ਹੱਲ ਕਰ ਸਕਦੇ ਆ, ਹਨਾ। ਉਹ ਬੜੀ ਆਸਾਨੀ ਦੇ ਨਾਲ ਮਤਲਬ ਕੀ ਕਰਦੇ ਆ, ਬਾਹਰ ਕੱਢ ਲੈਂਦੇ ਆ ਪਰਿਵਾਰ ਨੂੰ, ਹਨਾ। ਉਹ ਹਰ ਇੱਕ ਪਰਿਵਾਰ ਦਾ ਇਕੱਲੇ ਇਕੱਲੇ ਜਣ ਦਾ ਕਿੱਦਾਂ ਮਤਲਬ ਧਿਆਨ ਰੱਖਦੇ ਆ, ਹਨਾ। ਉਹਨਾਂ ਨੂੰ ਸਾਰਾ ਘਰੇ ਕਿੱਦਾਂ ਸਫਾਈ ਰੱਖਦੇ ਆ, ਕਿੱਦਾਂ ਸਾਰੇ ਰਿਸ਼ਤੇਦਾਰਾਂ ਦੀ ਰਿਸਪੈਕਟ ਕਰਦੇ ਆ, ਕਿੱਦਾਂ ਉਹ ਬਾਹਰੋਂ ਆਉਣ ਵਾਲਿਆਂ ਨਾਲ ਬਿਹੇਵੀਅਰ ਕਰਦੇ ਆ, ਕਿੱਦਾਂ ਉਹ ਘਰੇ ਰਹਿਣ ਵਾਲਿਆਂ ਨਾਲ ਬਿਹੇਵੀਅਰ ਕਰਦੇ ਆ। ਇਹ ਗੱਲਾਂ ਸਭ ਜਦੋਂ ਬੇਟੀ ਆਪਣੀ ਮਾਂ ਦੇ ਵਿੱਚ ਦੇਖਦੀ ਆ ਨਾ, ਫਿਰ ਜਦੋਂ ਲੋਕ ਉਸਦੀ ਮਾਂ ਨੂੰ ਇਦਾਂ ਕਹਿੰਦੇ ਨੇ ਕਿ ਤੇਰੀ ਮੰਮੀ ਬਹੁਤ ਵਧੀਆ, ਹਨਾ, ਜਦੋਂ ਉਹ ਦੇਖਦੀ ਆ, ਪਰ ਦੂਜੇ ਦੇ ਘਰ ਦਾ ਮਾਹੌਲ ਦੇਖੂਗੀ ਜਿੱਥੇ ਇੱਕ ਲੇਡੀਜ਼ ਹੋਊਗੀ, ਉਹ ਲੜਾਈ ਝਗੜਾ ਚੌਵੀ ਘੰਟੇ, ਉਹਦੇ ਡੈਡੀ ਨੇ ਘਰੇ ਰੋਟੀ ਖਾਣਾ, ਉਹਨਾਂ ਰੋਟੀ ਵੀ ਨਾ ਖਾਣ ਦੇਣੀ, ਬੱਚਿਆਂ ਨੇ ਘਰੇ ਉਹਨਾਂ ਨੂੰ ਗਾਲਾਂ ਹੀ ਕੱਢੀ ਜਾਣੀਆਂ, ਉਹਨਾਂ ਨੂੰ ਉਹਨਾਂ ਨਾਲ ਕਦੇ ਟਾਈਮ ਸਪੈਂਡ ਨਾ ਕਰਨਾ, ਘਰੇ ਸਫਾਈ ਨਾ ਕਰਨੀ, ਕੁਛ ਇੱਦਾਂ ਦਾ ਕੰਮ ਨਾ ਕਰਨਾ, ਫਿਰ ਬੱਚੇ ਇੱਦਾਂ ਨਿਰਾਸ਼ ਹੋਣਗੇ ਤੇ ਫਿਰ ਉਹ ਕੀ ਕਰਨਗੇ, ਮੇਰੀ ਮੰਮੀ ਇੱਦਾਂ ਦੀ ਨਹੀਂ ਹੋਣੀ ਚਾਹੀਦੀ। ਉਹ ਇੱਥੇ ਤੱਕ ਕਿ ਅੱਜ ਕੱਲ੍ਹ ਦੇ ਬੱਚੇ ਆਪਣੇ ਮਾਤਾ ਪਿਤਾ ਦੀ ਲਾਈਫ ਨੂੰ ਦੇਖ ਕੇ ਹੀ ਵਿਆਹ ਕਰਾਉਣ ਤੋਂ ਵੀ ਡਰਦੇ ਆ ਕਿ ਅਸੀਂ ਨਹੀਂ ਵਿਆਹ ਕਰਾਉਣਾ, ਮੇਰੀ ਮੰਮੀ ਹੋਣਾਂ ਦਾ ਹਾਲ ਦੇਖ ਲਓ, ਹਨਾ। ਇੱਦਾਂ ਕਰਕੇ ਇੱਦਾਂ ਕਰਕੇ ਬੜੇ ਬੱਚੇ ਜਿਹੜੇ ਬੜੇ ਬੜੇ ਬਹੁਤ ਬਹੁਤ ਪਰੇਸ਼ਾਨ ਆ। ਇਸ ਕਰਕੇ ਮੈਂ ਹਮੇਸ਼ਾ ਤੁਹਾਨੂੰ ਇਹ ਕਹਿਣਾ ਚਾਹੁੰਦੀ ਕਿ ਆਪਣੇ ਬੱਚਿਆਂ ਦੇ ਸਾਹਮਣੇ ਆਪਣੇ ਆਪ ਨੂੰ ਬਾਈਬਲ ਦੇ ਅਕੋਰਡਿੰਗ ਇਹੋ ਜਿਹਾ ਆਪਣੇ ਨੇਚਰ ਨੂੰ ਬਣਾਓ, ਆਪਣੇ ਸੁਭਾਅ ਨੂੰ ਇੱਦਾਂ ਦਾ ਬਣਾਓ ਕਿ ਤੁਹਾਡੇ ਬੱਚੇ ਤੁਹਾਨੂੰ ਕਹਿਣ ਕਿ ਮੇਰੀ ਮੰਮੀ ਵਰਗਾ, ਮੇਰੇ ਡੈਡੀ ਵਰਗਾ ਕੋਈ ਵੀ ਪਰਸਨ ਨਹੀਂ ਹੈਗਾ। ਹਾਲੇਲੂਇਆ। ਉਹ ਹਮੇਸ਼ਾ ਤੁਹਾਡੇ ਕੋਲ ਆਉਣ, ਨਾ ਕਿ ਉਹ, ਮੈਂ ਹਮੇਸ਼ਾ ਕਹਿੰਦੀ ਕਿ ਆਪਣੇ ਬੱਚਿਆਂ ਨੂੰ ਆਪਣੇ ਨਾਲ ਇੰਨਾ ਕੁ ਲਗਾਵ ਰੱਖੋ ਕਿ ਉਹ ਤੁਹਾਡੇ ਤੋਂ ਘੰਟਾ ਵੀ ਨਾ ਰੁਕਣ। ਕਈ ਕਈ ਬੱਚੇ ਦਿਨ ਭੂਆ ਕੋਲੇ, ਮਾਸੀ ਕੋਲੇ, ਨਾਨਕੇ, ਦਾਦਕੇ, ਪਤਾ ਕਿਉਂ? ਉੱਥੇ ਉਹਨਾਂ ਨੂੰ ਵਧੀਆ ਮਤਲਬ ਜਿਹੜਾ ਜਿਹੋ ਜਿਹਾ ਮਾਹੌਲ ਚਾਹੁੰਦੇ ਮਿਲ ਜਾਂਦਾ ਕਈ ਵਾਰ, ਹਨਾ। ਪਰ ਆਪਣੇ ਘਰ ਦੇ ਵਿੱਚ ਹੀ ਆਪਣੇ ਇੰਨਾ ਕੁ ਕ੍ਰੀਏਟ ਮਾਹੌਲ ਕਰਕੇ ਰੱਖੋ ਕਿ ਤੁਹਾਡੇ ਬੱਚੇ ਇੱਕ ਪਲ ਵੀ ਤੁਹਾਡੇ ਤੋਂ ਪਰਾਂ ਨਾ ਜਾਣ। ਤੇ ਜਦੋਂ ਇੱਕ ਪਲ ਵੀ ਤੁਹਾਡੇ ਤੋਂ ਪਰਾਂ ਨਹੀਂ ਨਾ ਜਾਣਗੇ, ਕਦੇ ਵੀ ਗਲਤ ਸਟੈਪ ਨਹੀਂ ਚੱਕਣਗੇ, ਕਦੇ ਵੀ ਗਲਤ ਨਹੀਂ ਕਰਨਗੇ ਉਹ ਕਦੇ ਵੀ।
ਕਿਉਂਕਿ ਜੇ ਅਗਰ ਉਹ ਆਪਣੀ ਮਾਤਾ ਮ- ਆਪਣੀ ਮੰਮੀ ਡੈਡੀ ਤੋਂ ਸੈਟੀਸਫਾਈਡ ਹੋਣਗੇ ਨਾ, ਮਤਲਬ ਹਨਾ, ਫਿਰ ਉਹ ਕਦੇ ਵੀ ਕਦੇ ਪਾਪ ਦੇ ਵਿੱਚ ਛੇਤੀ ਜਾ ਕੇ ਨਹੀਂ ਡਿੱਗ ਸਕਣਗੇ। ਅਗਰ ਤੁਸੀਂ ਆਪਣੇ ਬੱਚਿਆਂ ਦੇ ਨਾਲ ਟਾਈਮ ਨਹੀਂ ਨਾ ਸਪੈਂਡ ਕਰਦੇ, ਆਪਣੇ ਬੱਚਿਆਂ ਨਾਲ ਗੱਲਬਾਤ ਨਹੀਂ ਨਾ ਕਰਦੇ, ਤਾਂ ਤੁਹਾਡੇ ਬੱਚੇ, ਪਤਾ, ਬਹੁਤ ਸਾਰੇ ਬੱਚੇ ਡਿਪਰੈਸ਼ਨ ਦੇ ਵਿੱਚ ਚਲੇ ਜਾਂਦੇ ਆ। ਤੁਹਾਡੇ ਲੜਾਈਆਂ ਝਗੜਿਆਂ ਨੂੰ ਦੇਖ ਕੇ ਬਹੁਤ ਸਾਰੇ ਬੱਚੇ ਜੋ ਹੈ ਨਾ, ਮਤਲਬ ਪੜ੍ਹਾਈ ਨਹੀਂ ਕਰ ਪਾਉਂਦੇ, ਉਹਨਾਂ ਦਾ ਉਹ ਮੈਂਟਲੀ ਅਪਸੈਟ ਰਹਿੰਦੇ ਆ। ਫਿਰ ਉਹ ਫੋਨ ਤੇ ਫੋਨ ਹੀ ਚਲਾਉਣਾ ਉਹਨਾਂ ਨੇ। ਜਦੋਂ ਤੁਸੀਂ ਉਹਨਾਂ ਨਾਲ ਖੇਡਣਾ ਨਹੀਂ, ਤੁਸੀਂ ਉਹਨਾਂ ਨਾਲ ਗੱਲਬਾਤ ਨਹੀਂ ਕਰਨੀ, ਫਿਰ ਉਹਨਾਂ ਨੇ ਫੋਨ ਚਲਾਉਣਾ, ਫਿਰ ਬਾਹਰ ਆਪਣੇ ਦੋਸਤਾਂ ਕੋਲ ਵੀ ਜਾਣਾ, ਫਿਰ ਬਾਹਰ ਭੂਆ ਨਾਨੇ ਉਹਨਾਂ ਸਭ ਦੇ ਕੋਲੇ ਵੀ ਜਾਣਾ, ਫਿਰ ਉਹਨਾਂ ਨੂੰ ਉੱਥੇ ਹੀ ਚੰਗਾ ਲੱਗੂਗਾ, ਘਰੇ ਉਹਨਾਂ ਨੂੰ ਮਾਹੌਲ ਚੰਗਾ ਨਹੀਂ ਲੱਗੂਗਾ। ਸੋ ਮੈਂ ਤਾਂ ਤੁਹਾਨੂੰ ਇਹੀ ਕਹਿਣਾ ਚਾਹੁੰਦੀ ਕਿ ਆਪਣੇ ਬੱਚਿਆਂ ਦੇ ਸਾਹਮਣੇ ਪਹਿਲਾਂ ਬਾਈਬਲ ਨੂੰ ਪੜ੍ਹੋ। ਬਾਈਬਲ ਦੇ ਵਿੱਚ ਦੇਖੋ ਕਿ ਮੈਂ ਕਿੱਦਾਂ ਦੀ ਹੋਣੀ ਚਾਹੀਦੀ ਹੈ, ਜਿਹਦਾ ਕਰਕੇ ਮੇਰੇ ਬੱਚੇ ਮੇਰਾ ਕੀ ਕਰਨ, ਆਦਰ ਕਰਨ। ਅਗਰ ਤੁਸੀਂ ਪਰਮੇਸ਼ਰ ਦੇ ਵਚਨ ਦਾ ਆਦਰ ਕਰਦੇ ਹੋ, ਅਗਰ ਤੁਸੀਂ ਪਰਮੇਸ਼ਰ ਦੇ ਵਚਨ ਦਾ ਭੈ ਮੰਨਦੇ ਹੋ, ਅਗਰ ਤੁਸੀਂ ਡੇਲੀ ਸਵੇਰ ਸ਼ਾਮ ਪ੍ਰਾਰਥਨਾ ਕਰਨ ਵਾਲੇ ਹੋ, ਹਨਾ, ਤਾਂ ਫਿਰ ਤੁਹਾਡੇ ਬੱਚੇ ਕਦੇ ਵੀ ਇਦਾਂ ਦੇ ਤੁਹਾਨੂੰ ਫੇਸ ਨਹੀਂ ਕਰਨਾ ਪਊ ਕਿ ਤੁਹਾਡੇ ਕਹਿਣਾ ਨਾ ਮੰਨਣ, ਜਾਂ ਉਹ ਵੱਡੇ ਹੋ ਕੇ ਤੁਹਾਡੇ ਕਹਿਣੇ ਤੋਂ ਬਾਹਰ ਜਾਣ, ਜਾਂ ਉਹ ਤੁਹਾਡੀ ਗੱਲ ਨੂੰ ਅਣਸੁਣਿਆ ਕਰਨ। ਉਹ ਹਮੇਸ਼ਾ ਤੁਹਾਡੇ ਕੀ ਹੋਣਗੇ? ਆਗਿਆਕਾਰ ਬੱਚੇ ਬਣ ਕੇ ਰਹਿਣਗੇ। ਕਿਉਂ? ਕਿਉਂਕਿ ਤੁਸੀਂ ਕੀ ਕਰਦੇ ਹੋ? ਪ੍ਰਾਰਥਨਾ ਕਰਨ ਵਾਲੇ ਹੋ। ਤੁਹਾਡੀ ਜ਼ਿੰਦਗੀ ਦੇ ਵਿੱਚ ਪਰਮੇਸ਼ਰ ਦਾ ਡਰ ਹੈ ਤਾਂ ਤੁਹਾਡੇ ਬੱਚਿਆਂ ਦੀ ਜ਼ਿੰਦਗੀ ਦੇ ਵਿੱਚ ਵੀ ਉਹ ਟਰਾਂਸਫਰ ਹੋਏਗਾ। ਅਗਰ ਤੁਸੀਂ ਪ੍ਰਾਰਥਨਾ ਕਰਨ ਵਾਲੇ, ਤੁਹਾਡੇ ਬੱਚੇ ਵੀ ਤੁਹਾਡੇ ਤੁਹਾਨੂੰ ਦੇਖ ਕੇ ਪ੍ਰਾਰਥਨਾ 'ਚ ਬੈਠਣਗੇ। ਅਗਰ ਤੁਸੀਂ ਤੁਸੀਂ ਨਹੀਂ ਫਾਸਟਿੰਗ ਕਰਨਾ, ਤੁਸੀਂ ਨਹੀਂ ਚਰਚ 'ਚ ਆਉਣਾ, ਤੁਸੀਂ ਅ- ਅਸੀਂ ਨਹੀਂ ਇਹ ਸਭ ਕੁਝ ਕਰਾਂਗੇ ਨਾ, ਤਾਂ ਸਾਡੇ ਬੱਚੇ ਵੀ ਸਾਨੂੰ ਦੇਖ ਕੇ ਫਿਰ ਉੱਦਾਂ ਹੀ ਕਰਨਗੇ।